ਜੋ ਕੱਲ ਵੀਰਵਾਰ ਨੂੰ ਚੰਡੀਗੜ੍ਹ ਏਅਰਪੋਰਟ ਤੇ ਕੰਗਨਾਂ ਰਨੌਤ ਨੂੰ ਲੈ ਕੇ ਘਟਨਾ ਵਾਪਰੀ ਆ, ਉਹਦੇ ਤੋਂ ਸਾਨੂੰ ਸਾਰਿਆਂ ਨੂੰ, ਮੀਡੀਆ ਨੂੰ, ਖਾਸ ਕਰਕੇ ਸਿਆਸੀ ਲੀਡਰਾਂ ਨੂੰ ਇੱਕ ਸਬਕ ਲੈਣ ਦੀ ਲੋੜ ਆ। ਕੰਗਨਾਂ ਰਨੌਤ ਬਹੁਤ ਮਸ਼ਹੂਰ ਐਕਟਰ ਨੇ, ਹੁਣੇ ਹਿਮਾਚਲ ਤੋਂ ਚੋਣ ਜਿੱਤ ਕੇ ਆਏ ਆ। ਅਗਲੇ ਦਿਨਾਂ 'ਚ ਉਹ ਲੋਕ ਸਭਾ ਦੇ ਵਿੱਚ ਪਹੁੰਚ ਜਾਣਗੇ ਔਰ ਉੱਥੇ ਅਸੀਂ ਆਸ ਕਰਦੇ ਕਿ ਬਹੁਤ ਅਹਿਮ ਭੂਮਿਕਾ ਨਿਭਾਉਣਗੇ। ਪਰ ਦੇਖਿਆ ਗਿਆ ਵਾ ਕਿ ਸਾਡੇ ਸਿਆਸੀ ਲੀਡਰ ਬਿਨਾਂ ਸੋਚੇ ਸਮਝੇ ਜੋ ਮੂੰਹ 'ਚ ਆਉਂਦਾ ਉਹ ਕਹਿ ਦਿੰਦੇ ਆ। ਉਹ ਲੋਕਾਂ ਦੇ ਧਰਮਾਂ ਬਾਰੇ, ਜਾਤੀਆਂ ਬਾਰੇ, ਉਹਨਾਂ ਦੇ ਕਿੱਤਿਆਂ ਬਾਰੇ, ਉਹਨਾਂ ਦੀ ਸ਼ਕਲ ਬਾਰੇ, ਉਹਨਾਂ ਦੀ ਦਿੱਖ ਕਿਹੋ ਜਿਹੀ ਆ, ਉਹਦੇ ਬਾਰੇ ਜੋ ਜੀ ਕਰਦਾ ਕਹਿ ਦਿੰਦੇ ਆ। ਕਈ ਵਾਰਾਂ ਮਾੜੀ ਸ਼ਬਦਾਵਲੀ ਵਰਤਦੇ ਆ, ਇਤਰਾਜ਼ਯੋਗ ਗੱਲਾਂ ਕਹਿ ਦਿੰਦੇ ਆ। ਉਹ ਨਹੀਂ ਸੋਚਦੇ ਕਿ ਇਹ ਜਿਹੜਾ ਅਸੀਂ ਜੋ ਕਹਿ ਰਹੇ ਹਾਂ ਨਾਮੁਨਾਸਿਬ ਜਿਹੜੀ ਸ਼ਬਦਾਵਲੀ ਆ, ਇਹਦਾ ਕਿਸੇ ਦੇ ਜ਼ਿਹਨ ਤੇ, ਕਿਸੇ ਦੇ ਦਿਲ ਦਿਮਾਗ ਤੇ ਕੀ ਅਸਰ ਪਊਗਾ, ਉਹ ਕਿਵੇਂ ਇਹਦੇ ਤੇ ਰਿਐਕਟ ਕਰੂਗਾ। ਇਹ ਠੀਕ ਆ ਕਿ ਜੇ ਕਿਸੇ ਨੇ ਵਰਦੀ ਪਾਈ ਹੋਈ ਆ ਤੇ ਉਹਨੂੰ ਆਪਣੀਆਂ ਭਾਵਨਾਵਾਂ ਤੇ ਜ਼ਰੂਰ ਕੰਟਰੋਲ ਕਰਨਾ ਚਾਹੀਦਾ, ਉਹ ਆਪਾਂ ਨਹੀਂ ਖੋ ਸਕਦੇ। ਪਰ ਕਈ ਵਾਰਾਂ ਜਦੋਂ ਕੋਈ ਕਿਸੇ ਦੇ ਮਾਂ-ਬਾਪ ਦੇ ਉੱਪਰ ਜਾਂ ਧੀ ਭੈਣ ਦੇ ਉੱਤੇ ਟਿੱਪਣੀ ਕਰਦਾ ਵਾ ਤੇ ਮੇਰੇ ਖਿਆਲ ਉਹਨਾਂ ਨੂੰ ਗੁੱਸਾ ਆ ਜਾਂਦਾ ਵਾ। ਸਿਰਫ ਪੁਲਿਸ ਜਾਂ ਕੇਂਦਰੀ ਬਲਾਂ ਦੇ ਸੁਰੱਖਿਆ ਕਰਮੀਆਂ ਦੀ ਗੱਲ ਹੀ ਨਹੀਂ, ਫੌਜ ਦੇ ਵਿੱਚ ਵੀ ਕਈ ਵਾਰਾਂ ਮੈਂ ਵੇਖਿਆ ਵਾ ਕਿ ਲੋਕਾਂ ਨੂੰ ਗੁੱਸਾ ਆ ਜਾਂਦਾ ਵਾ। ਮੈਂ ਜਦੋਂ ਇੱਕ ਅਖਬਾਰ ਵਾਸਤੇ ਕੰਮ ਕਰਦਾ ਸੀ ਤੇ ਉਦੋਂ ਜੰਮੂ ਦੇ ਨੇੜੇ ਇੱਕ ਵਾਕਿਆ ਹੋਇਆ ਸੀ। ਇੱਕ ਜਵਾਨ ਸੀ, ਉਹਨੇ ਆਪਣੇ ਅਫਸਰ ਨੂੰ ਗੋਲੀ ਮਾਰਤੀ ਸੀ। ਗੋਲੀ ਮਾਰ ਕੇ ਉਹ ਸਰੈਂਡਰ ਕਰ ਗਿਆ। ਤਫਤੀਸ਼ ਹੋਈ, ਉਹਨੂੰ ਪੁੱਛਿਆ ਗਿਆ ਕਿ ਤੂੰ ਆਪਣੇ ਅਫਸਰ ਨੂੰ ਗੋਲੀ ਕਿਉਂ ਮਾਰੀ ਹੈ? ਤੇ ਉਹਨੇ ਕਿਹਾ ਜੀ ਵੀ ਅਫਸਰ ਜਿਹੜਾ ਵਾ ਉਹ ਮੈਨੂੰ ਦੁਬਾਰਾ ਦੁਬਾਰਾ ਮੇਰੇ ਇਤਰਾਜ਼ ਕਰਨ ਦੇ ਬਾਵਜੂਦ ਉਹ ਦੁਬਾਰਾ ਦੁਬਾਰਾ ਮੈਨੂੰ ਕਹਿੰਦਾ ਸੀ ਸੂਰ ਦਾ ਪੁੱਤ, ਔਰ ਅਖੀਰ ਮੈਨੂੰ ਗੁੱਸਾ ਆ ਗਿਆ ਤੇ ਮੈਂ ਬੰਦੂਕ ਚੁੱਕੀ ਤੇ ਮੈਂ ਉਹਨੂੰ ਗੋਲੀ ਮਾਰਤੀ। ਕਹਿੰਦਾ ਉਹ ਮੇਜਰ ਸਾਹਿਬ ਜਿਹੜੇ ਸੀਗੇ ਉਹਨਾਂ ਨੂੰ ਮੈਂ ਕਹਿੰਦਾ ਰਿਹਾ ਜੀ ਵੀ ਤੁਹਾਨੂੰ ਨਹੀਂ ਪਤਾ ਕਿ ਮੇਰੇ ਮਾਂ-ਬਾਪ ਦੀ ਮੇਰੀ ਪੜ੍ਹਾਈ ਦੇ ਵਿੱਚ ਮੈਨੂੰ ਭਰਤੀ ਕਰਾਉਣ ਦੇ ਵਿੱਚ ਕਿੰਨੀ ਉਹਨਾਂ ਦੀ ਕੁਰਬਾਨੀ ਹੈ, ਪਰ ਉਹ ਕਹਿੰਦਾ ਜੀ ਅਫਸਰ ਨੇ ਨਹੀਂ ਸੁਣੀ। ਸੋ ਕਹਿਣ ਦਾ ਭਾਵ ਆ ਕਿ ਜਦੋਂ ਤੁਸੀਂ ਕਿਸੇ ਨੂੰ ਪ੍ਰਵੋਕ ਕਰਦੇ ਜੇ ਉਦੋਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਵਾ। ਇਸ ਕੇਸ ਦੇ ਵਿੱਚ ਵੀ ਕੰਗਨਾਂ ਰਨੌਤ ਨੇ ਜੋ ਉੱਥੇ ਕਿਹਾ ਸੀਗਾ ਉਹ ਮੰਦਭਾਗਾ ਸੀ। ਉਹਨਾਂ ਕਿਹਾ ਕਿ ਇੱਥੇ ਜਿਹੜੀਆਂ ਔਰਤਾਂ ਬੈਠੀਆਂ ਵਾ ਸ਼ਾਇਦ ਇਹਨਾਂ ਨੂੰ ਸੌ ਦੋ ਸੌ ਰੁਪਈਆ ਦੇ ਕੇ ਬਿਠਾਇਆ ਹੋਇਆ ਵਾ। ਉਹਨਾਂ ਨੂੰ ਕੀ ਪਤਾ ਸੀ ਕਿ ਇਹ ਸੌ ਦੋ ਸੌ ਲੈਣ ਦੀ ਬਜਾਏ ਹੋ ਸਕਦਾ ਹੈ ਹਜ਼ਾਰਾਂ ਰੁਪਏ ਖਰਚ ਕੇ ਉੱਥੇ ਆਈਆਂ ਹੋਣ। ਕਈ ਕਈਆਂ ਕਈ ਉੱਥੇ ਔਰਤਾਂ ਜਿਹੜੀਆਂ ਵਾ ਉਹ ਪਿੱਛੇ ਦੁੱਧ ਪੀਂਦੇ ਬੱਚੇ ਛੱਡ ਕੇ ਆਈਆਂ ਹੋਣ, ਵਿਲਕਦੇ ਬੱਚੇ ਛੱਡ ਕੇ ਆਈਆਂ ਹੋਣ। ਬਹੁਤ ਸਾਰੇ ਲੋਕਾਂ ਨੂੰ ਜਿਹੜੇ ਉੱਥੇ ਸੰਘਰਸ਼ ਗਏ ਸਨ ਉਹਨਾਂ ਨੂੰ ਖਾਲਿਸਤਾਨੀ ਕਿਹਾ ਗਿਆ, ਵੱਖਵਾਦੀ ਕਿਹਾ ਗਿਆ।
ਇਹਨਾਂ ਚੋਣਾਂ 'ਚ ਵੀ ਮੈਂ ਵੇਖਿਆ ਵਾ ਕਿ ਬਹੁਤ ਸਾਰੇ ਲੀਡਰ ਜੋ ਮੂੰਹ 'ਚ ਆਉਂਦਾ ਸੀ ਕਹਿ ਦਿੰਦੇ ਸੀ, ਇੱਕ ਦੂਜੇ ਦੇ ਪਰਿਵਾਰ ਦੇ ਉੱਤੇ ਟਿੱਪਣੀਆਂ ਕਰਦੇ ਸੀ, ਮਜ਼ਾਕ ਕਰਦੇ ਸੀ। ਇੱਕ ਲੀਡਰ ਨੇ ਤੇ ਇਹ ਵੀ ਕਹਿ ਦਿੱਤਾ ਵੀ ਜਿਵੇਂ ਯੂਪੀ 'ਚ ਬੁਲਡੋਜ਼ਰ ਚੱਲਦੇ ਰਹੇ ਆ, ਪੰਜਾਬ ਦੇ ਵਿੱਚ ਵੀ ਬੁਲਡੋਜ਼ਰ ਚੱਲਣਗੇ ਜੇ ਇੱਥੇ ਇੱਕ ਪਾਰਟਿਕੂਲਰ ਪਾਰਟੀ ਦੀ ਸਰਕਾਰ ਆ ਗਈ। ਉਹਨਾਂ ਨੂੰ ਲੱਗਦਾ ਸੀ ਕਿ ਸਾਨੂੰ ਕਿਉਂਕਿ ਸਾਡੇ ਕੋਲ ਸਿਕਿਉਰਿਟੀ ਆ, ਸਾਨੂੰ ਕੋਈ ਨਹੀਂ ਕੁਝ ਕਹਿ ਸਕਦਾ। ਪਹਿਲੀ ਗੱਲ ਤੇ ਸਿਕਿਉਰਿਟੀ ਕਦੀ ਹਮੇਸ਼ਾ ਤੁਹਾਡੇ ਨਾਲ ਨਹੀਂ ਰਹਿੰਦੀ। ਦੂਜੀ ਗੱਲ, ਜਿਹੜੇ ਸਿਕਿਉਰਿਟੀ ਕਰਮੀ ਵੀ ਹੁੰਦੇ ਆ, ਉਹਨਾਂ ਦੇ ਵੀ ਕੰਨ ਆ, ਉਹਨਾਂ ਦਾ ਵੀ ਦਿਲ ਦਿਮਾਗ ਆ, ਉਹ ਵੀ ਕਿਸੇ ਪਰਿਵਾਰ ਤੋਂ ਨੇ, ਉਹ ਵੀ ਸੁਣ ਰਹੇ ਨੇ ਕੀ ਕੁਛ ਹੋ ਰਿਹਾ ਵਾ। ਔਰ ਕਈ ਵਾਰਾਂ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਜਿਹੜਾ ਵਾ ਸਿਕਿਉਰਿਟੀ ਕਰਮੀ ਹੀ ਦਿੰਦੇ, ਜਿਵੇਂ ਆਪ ਤੁਸੀਂ ਵੇਖਿਆ ਏਅਰਪੋਰਟ ਤੇ ਕੀ ਹੋਇਆ। ਅਸੀਂ ਦੂਜੇ ਦੇਸ਼ਾਂ ਦੇ ਲੋਕਾਂ ਨੂੰ ਮਖੌਲ ਕਰਦੇ ਹਾਂ, ਪਰ ਉੱਥੋਂ ਬਹੁਤ ਕੁਝ ਸਿੱਖਣ ਦੀ ਲੋੜ ਆ। ਕੈਨੇਡਾ 'ਚ ਜੇ ਕੋਈ ਬਹੁਤ ਜ਼ਿਆਦਾ ਕੋਈ ਮੋਟਾ ਵਾ, ਤੁਸੀਂ ਉਹਦੇ ਤੇ ਟਿੱਪਣੀ ਨਹੀਂ ਕਰ ਸਕਦੇ। ਜੇ ਕੋਈ ਕਾਲਾ ਜਾਂ ਗੋਰਾ ਵਾ, ਉਹਦੇ ਬਾਰੇ ਉਹਦੇ ਰੰਗ ਤੇ ਵੀ ਟਿੱਪਣੀ ਨਹੀਂ ਕਰ ਸਕਦੇ। ਜੇ ਕੋਈ ਅਪਾਹਿਜ ਆ, ਜੇ ਉਹਦੇ ਤੇ ਟਿੱਪਣੀ ਕਰਦੇ ਹੋ, ਤੁਹਾਡੀ ਸ਼ਿਕਾਇਤ ਹੋ ਜੇ ਤੇ ਤੁਹਾਡੀ ਨੌਕਰੀ ਜਾ ਸਕਦੀ ਹੈ। ਔਰ ਇੱਥੇ ਮੈਨੂੰ ਯਾਦ ਹੈ, ਬਹੁਤ ਸਾਲ ਪਹਿਲਾਂ ਜੋ ਮੈਂ ਇੰਡੀਅਨ ਐਕਸਪ੍ਰੈਸ ਕੰਮ ਕਰਦਾ ਸੀ, ਸਾਡੇ ਐਡੀਟਰ ਸੀ ਅਰੁਣ ਸ਼ੌਰੀ, ਉਹਨਾਂ ਨੂੰ ਉਸ ਵੇਲੇ ਦੇ ਹਰਿਆਣਾ ਦੇ ਮੁੱਖ ਮੰਤਰੀ ਭਜਨ ਲਾਲ ਮਿਲਣ ਗਏ ਔਰ ਭਜਨ ਲਾਲ ਨੇ ਚੌਧਰੀ ਓਮ ਪ੍ਰਕਾਸ਼ ਚੌਟਾਲਾ ਬਾਰੇ, ਕਿਉਂਕਿ ਓਮ ਪ੍ਰਕਾਸ਼ ਚੌਟਾਲਾ ਦੀ ਲੱਤ ਦੀ ਦਿੱਕਤ ਆ, ਉਹਨਾਂ ਬਾਰੇ ਉਹਨਾਂ ਨੇ ਬਹੁਤ ਮਾੜੀ ਸ਼ਬਦਾਵਲੀ ਵਰਤੀ। ਅਰੁਣ ਸ਼ੌਰੀ ਨੂੰ ਬੜਾ ਗੁੱਸਾ ਆਇਆ। ਅਰੁਣ ਸ਼ੌਰੀ ਨੇ ਫਾਈਨਲੀ ਇੱਥੇ ਲੇਖ ਲਿਖਿਆ ਕਿ ਕਿੰਨੇ ਇਨਸੈਂਸਿਟਿਵ ਲੋਕ ਨੇ ਸਾਡੇ ਸਿਆਸੀ ਲੀਡਰ। ਔਰ ਇਹ ਪੁਰਾਣੀ ਗੱਲ ਆ, ਅੱਜ ਵੀ ਸਾਡੇ ਸਿਆਸੀ ਲੀਡਰ ਉਸੇ ਤਰ੍ਹਾਂ ਹੀ ਭਾਵਨਾਵਾਂ ਦੀ ਕੋਈ ਕਦਰ ਨਹੀਂ ਕਰਦੇ, ਉਸੇ ਤਰ੍ਹਾਂ ਹੀ ਇਨਸੈਂਸਿਟਿਵ ਆ। ਪਰ ਇੱਥੇ ਇਹ ਵੀ ਕਹਿਣਾ ਬਣਦਾ ਵਾ ਵੀ ਜੇ ਤੁਸੀਂ ਵਰਦੀ ਪਾਈ ਹੋਈ ਆ ਤੇ ਤੁਹਾਡੀ ਬਹੁਤ ਤੁਹਾਡੀ ਜ਼ਿੰਮੇਵਾਰੀ ਆ, ਬਹੁਤ ਵੱਡੀ ਜ਼ਿੰਮੇਵਾਰੀ ਆ, ਤੁਸੀਂ ਕਾਨੂੰਨ ਆਪਣੇ ਹੱਥ 'ਚ ਤੁਹਾਨੂੰ ਨਹੀਂ ਲੈਣਾ ਚਾਹੀਦਾ। ਔਰ ਜੇ ਤੁਸੀਂ ਕਾਨੂੰਨ ਆਪਣੇ ਹੱਥ 'ਚ ਲਓਗੇ ਤਾਂ ਫ੍ਰੀ ਫਾਰ ਆਲ ਹੋ ਜੂ, ਘੜਮੱਸ ਮੱਚ ਜੂ ਸਾਰੇ ਪਾਸੇ। ਇਸ ਕੇਸ ਬਾਰੇ ਮੈਂ ਬਹੁਤੀ ਟਿੱਪਣੀ ਨਹੀਂ ਕਰਨੀ ਚਾਹੁੰਦਾ, ਕੁਲਵਿੰਦਰ ਕੇਸ, ਕੁਲਵਿੰਦਰ ਕੌਰ ਬਾਰੇ, ਕਿਉਂਕਿ ਇਹਦੇ ਹਾਲੀ ਇਹਦੀ ਤਫਤੀਸ਼ ਚੱਲ ਰਹੀ ਹੈ। ਕੀ ਐਗਜ਼ੈਕਟਲੀ ਕੀ ਘਟਨਾ ਵਾਪਰੀ, ਇਹਦੀਆਂ ਪੂਰੀਆਂ ਡਿਟੇਲਸ ਨਹੀਂ ਪਤਾ। ਕੀ ਉਹਨਾਂ ਨੂੰ ਉਕਸਾਇਆ ਗਿਆ, ਕੀ ਉਹਨਾਂ ਨੂੰ ਕਿਹੜੀ ਗੱਲ ਤੋਂ ਗੁੱਸਾ ਆ ਗਿਆ ਜਾਂ ਕੀ ਐਗਜ਼ੈਕਟਲੀ ਹੋਇਆ। ਮੇਰਾ ਖਿਆਲ ਹੈ ਅਗਲੇ ਦਿਨਾਂ 'ਚ ਜਦੋਂ ਇਨਕੁਆਇਰੀ ਕੰਪਲੀਟ ਹੋ ਜੂਗੀ, ਜੇ ਉਹਨਾਂ ਦੀ ਸਜ਼ਾ ਬਣਦੀ ਹੈ ਤਾਂ ਉਹਨਾਂ ਨੂੰ ਸਜ਼ਾ ਮਿਲੂਗੀ। ਲੇਕਿਨ ਇਸ ਕੇਸ ਨੂੰ ਸਾਨੂੰ ਗਲੋਰੀਫਾਈ ਨਹੀਂ ਕਰਨਾ ਚਾਹੀਦਾ। ਬਹੁਤ ਸਾਰੇ ਲੋਕ ਇਹਨੂੰ ਗਲੋਰੀਫਾਈ ਕਰ ਰਹੇ ਆ, ਵਡਿਆ ਰਹੇ ਆ, ਉਹਦੇ ਨਾਲ ਸਾਡਾ ਨੁਕਸਾਨ ਹੋ ਜਾਊਗਾ। ਉੱਨੀ ਸੌ ਚੁਰਾਸੀ ਦੇ ਵਿੱਚ ਬਹੁਤ ਜ਼ਿਆਦਾ ਜਦੋਂ ਪੰਜਾਬ ਦੀਆਂ ਘਟਨਾਵਾਂ ਹੋਈਆਂ, ਉਦੋਂ ਬਹੁਤ ਸਾਰੇ ਸਾਡੇ ਫੌਜੀ ਵੀਰ ਜਿਹੜੇ ਨੇ ਉਹ ਆਪਣੀਆਂ ਬੈਰਕਾਂ ਛੱਡ ਕੇ ਆਏ, ਜਿਹੜੇ ਨਹੀਂ ਵੀ ਛੱਡ ਕੇ ਆਏ ਉਹਨਾਂ ਨੂੰ ਵੀ ਖਮਿਆਜ਼ਾ ਭੁਗਤਣਾ ਪਿਆ। ਸੋ ਇਹੋ ਜਿਹੀਆਂ ਘਟਨਾਵਾਂ ਦਾ ਜਿਹੜੀਆਂ ਵਰਦੀ ਵਾਲੀਆਂ ਫੋਰਸਸ ਆ, ਉਹਨਾਂ ਦੀ ਭਰਤੀ ਦੇ ਉੱਤੇ, ਉੱਥੇ ਪ੍ਰਮੋਸ਼ਨ ਦੇ ਉੱਤੇ ਬਹੁਤ ਗਹਿਰਾ ਅਸਰ ਪੈਂਦਾ ਵਾ। ਮੈਨੂੰ ਯਾਦ ਆ, ਸੀਬੀਆਈ ਦੇ ਚਾਰ ਅਫਸਰ ਸਨ, ਸਿੱਖ ਅਫਸਰ ਸੀਗੇ, ਸਬ ਇੰਸਪੈਕਟਰ ਅੰਡਰ ਟ੍ਰੇਨਿੰਗ, ਉਹ ਚਾਰਾਂ ਨੂੰ ਬਿਨਾਂ ਨੋਟਿਸ ਦੇ ਘਰ ਭੇਜਤਾ ਗਿਆ। ਪਤਾ ਨਹੀਂ ਉਹਨਾਂ ਦਾ ਕੀ ਗੁਨਾਹ ਸੀਗਾ। ਸੋ ਅਸੀਂ ਇਸ ਕੇਸ ਦੇ ਵਿੱਚ ਵੀ ਆਸ ਕਰਦੇ ਹਾਂ ਕਿ ਜਿਹੜੇ ਸੁਰੱਖਿਆ ਬਲਾਂ ਦੇ ਸੀਨੀਅਰ ਅਧਿਕਾਰੀ ਨੇ ਉਹ ਇਸ ਕੇਸ ਨੂੰ ਸਹੀ ਪਰਸਪੈਕਟਿਵ ਦੇ ਵਿੱਚ ਦੇਖਣਗੇ, ਇਹਨੂੰ ਵਨ ਆਫ ਐਬਰੇਸ਼ਨ ਟਰੀਟ ਕਰਨਗੇ ਔਰ ਕਿਸੇ ਵੀ ਧਰਮ ਦੇ ਨਾਲ ਜਾਂ ਕਿਸੇ ਵੀ ਪ੍ਰਾਂਤ ਦੇ ਨਾਲ ਕਿਸੇ ਤਰੀਕੇ ਦਾ ਭਰਤੀ ਦੇ ਵਿੱਚ ਜਾਂ ਪ੍ਰਮੋਸ਼ਨਸ ਦੇ ਵਿੱਚ ਕੋਈ ਵਿਤਕਰਾ ਨਹੀਂ ਹੋਵੇਗਾ।